ਆ, ਕਿੱਥੇ ਨਹੀਂ, ਕਿੱਥੇ ਨਹੀਂ। ਮੇਰੇ ਮਾਂ ਪਿਓ ਕੋਲ ਜਾਓ ਤੇ ਤੁਹਾਨੂੰ ਸੱਚ ਦਾ ਪਤਾ ਲੱਗੇ ਕਿ ਕੌਣ ਸੱਚ ਆ ਤੇ ਕੌਣ ਝੂਠ ਆ। ਮੇਰੇ ਮਾਂ ਪਿਓ ਤੈਨੂੰ ਦੱਸਣਗੇ। ਤੂੰ ਤਾਂ ਮਾਮਾ ਮਾਰੀ ਜਾਨਾ ਝੂਠ ਤੇ ਲੋਕਾਂ ਨੂੰ ਪਤਾ। ਹਾਂ, ਤੈਨੂੰ ਇਹ ਗੱਲ ਪਤਾ ਕਿ ਜੇ ਮੈਂ ਝੂਠ ਮਾਰੂੰਗਾ ਕਿ ਝੂਠ ਮਾਰ ਦੂੰਗਾ ਕਿ ਲੋਕਾਂ ਨੇ ਸੱਚ ਹੀ ਮੰਨਣਾ ਕਿ Jinder ਨੂੰ ਗਲਤ ਹੀ ਸਮਝਣਗੇ। ਭਰਾ, ਮੈਂ ਤੈਨੂੰ ਅੱਜ ਵੀ ਕਹਿੰਦਾ, ਮੈਨੂੰ ਗਲਤ ਸਮਝੇ ਸਮਝ, ਪਰ ਮੈਂ ਆਪਣੀ ਜਿਹੜੀਆਂ ਗੱਲਾਂ ਤੇ ਹੈਗਾ, ਮੈਂ ਉਹ ਅੱਜ ਵੀ ਹੈਗਾ। ਫੇਰ ਤੂੰ ਕੀ ਕਹਿਣ ਡਿਆ? ਇੱਕ ਮਿੰਟ ਰੁਕ।
ਕਿਉਂਕਿ ਇਹ ਕੁੱਤਾ ਕਾਫੀ ਦਿਨਾਂ ਤੋਂ ਭੌਂਕ ਰਿਹਾ ਸੀ। ਮੈਂ ਕਹਿ ਰਿਹਾ ਸੀ ਕੋਈ ਨਾ, ਕੋਈ ਨਾ, ਚੱਲ ਕੋਈ ਨਾ ਵੀ।
ਅੱਛਾ। ਬਾਈ ਫੇਰ ਜੇ ਮੈਂ, ਇੱਕ ਮਿੰਟ, ਮੈਂ ਕੁੱਤਾ ਵੇ, ਤੁਸੀਂ ਵੀ ਕੁੱਤੇ ਆ ਸਿਰੇ ਦੇ। ਸੋਸ਼ਲ ਮੀਡੀਆ ਤੇ ਭੌਂਕਣ ਡਏ, ਕਹਿਣ ਡਏ ਨਾ ਮੈਨੂੰ ਕਿ ਕੁੱਤਾ ਭੌਂਕਦਾ। ਬਾਈ ਕੁੱਤਾ ਹੀ ਆ ਤੂੰ। ਜੇ ਤੂੰ ਮੇਰੇ ਮਾਂ ਪਿਓ ਬਾਰੇ ਬੋਲੇਂਗਾ, ਤੂੰ ਕੁੱਤਾ ਆ, ਤੂੰ ਕੁੱਤਿਆਂ ਤੋਂ ਵੀ ਸਿਰੇ ਦੀ ਨਸਲ ਆ, ਠੀਕ ਆ? ਕਿਹੜੀ ਵੱਢਦੀ ਆ ਨਾ ਭੌਂਕਣ ਵਾਲੀ, ਤੂੰ ਉਹ ਆ ਕਿਹੜੀ WhatsApp ਤੇ ਭੌਂਕ ਕੇ ਗਈ ਆ ਜਾਂ ਆਪਦੇ ਚਾਰ ਯਾਰਾਂ ਨੂੰ ਨਾਲ ਲੈ ਕੇ ਆਈ, ਤੂੰ ਉਹ ਕੁੱਤੇ ਦੀ ਕੁੱਤਾ ਆ ਤੂੰ ਉਹ। ਤੂੰ ਸੀਨੀਅਰ ਆ ਭਰਾ, ਠੀਕ ਆ, ਹੋਊਗਾ ਲੋਕਾਂ ਦੇ ਸੀਨੀਅਰ ਹੋਊਗਾ, kabaddi ਆ, ਮੈਂ ਤੈਨੂੰ ਕਹਿੰਦਾ ਨਹੀਂ ਮਾੜਾ ਕਿ ਤੇਰੀ kabaddi ਮਾੜੀ ਆ, ਪਰ ਤੂੰ ਕਿਹੜੀਆਂ ਗੱਲਾਂ ਕੀਤੀਆਂ ਨਾ ਕਿ ਤੂੰ ਹਾਂ ਕਿ ਐਦਾਂ ਉਦਾਂ ਤੇਰੇ ਮਾਂ ਪਿਓ ਐਂ ਕਰਦਾ ਕਿਉਂ ਕਰਕੇ, ਪੁੱਛ ਆਪਦੇ ਯਾਰਾਂ ਨੂੰ, ਜਾਂ ਤੂੰ ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕਹਿ ਕਿ ਤੂੰ ਮੇਰੇ ਮਾਂ ਪਿਓ ਬਾਰੇ ਨਹੀਂ ਗਾਲਾਂ ਕੱਢੀਆਂ, ਜਾਂ ਤੂੰ ਮੇਰੀ ਭੈਣ ਤੋਂ ਸਿਵਾ, ਭੈਣ ਚੋਦ ਮਾਂ ਚੋਂ ਇਦਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ ਤੂੰ ਬਾਈ। ਤੂੰ ਅੱਜ ਸੱਚਾ ਕਹਿਣ ਡਿਆ, ਤੂੰ ਸੱਚਾ ਕਿੱਥੋਂ ਸੱਚਾ, ਤੂੰ ਮੈਨੂੰ ਇਹ ਦੱਸ। ਤੂੰ ਮੈਨੂੰ ਇੱਕ ਵਾਰੀ ਸਾਰੀ ਗੱਲਾਂ ਛੱਡ, ਤੂੰ ਆਪਦੇ WhatsApp ਦੀ ਰਿਕਾਰਡਿੰਗਾਂ ਪਾ ਦੇ ਸਾਰੀਆਂ ਯਾਰ, ਗੱਲ ਨਿਬੜੇ, ਠੀਕ ਆ? ਸਭ ਨੂੰ ਪਤਾ ਲੱਗੇ ਕਿ ਕੌਣ ਸੱਚਾ ਕੌਣ ਨਹੀਂ। ਨਹੀਂ ਤਾਂ ਮੈਂ ਹੁਣ ਪਾਉਂਗਾ WhatsApp ਦੀਆਂ ਸਾਰੀਆਂ ਮਾਂ ਭੈਣ ਚੋਦ ਦੀਆਂ ਕਿਹੜੀਆਂ ਗਾਲਾਂ ਨਾ ਮੈਨੂੰ ਤੂੰ ਕੱਢੀਆਂ, ਉਹ ਸਭ ਸੁਣਨਗੇ ਹੁਣ। ਹੁਣ ਜੇ ਕੰਮ ਤੂੰ ਵਧਾਇਆ ਤੇ ਹੁਣ ਇਹ ਵਧੂਗਾ। ਤੂੰ ਕਹਿਣ ਡਿਆ ਨਾ ਕਿ ਇਹ ਕੰਮ, ਹੁਣ ਇਹ ਮੈਂ ਦੱਸਦਾ ਕਿ ਤੈਨੂੰ ਕਿੱਦਾਂ ਦੱਸੀਦਾ। ਤੂੰ ਮੇਰੇ ਮਾਂ ਪਿਓ ਬਾਰੇ ਬੋਲਿਆ, ਹੁਣ ਸਾਰੀਆਂ ਰਿਕਾਰਡਿੰਗਾਂ ਪੈਣਗੀਆਂ, ਵਾਇਸ ਮੇਲਾਂ ਸਾਰੀਆਂ ਪੈਣਗੀਆਂ, A ਤੋਂ ਜ਼ੈਡ ਪੈਣਗੀਆਂ, ਦੇਖੀਂ। ਮੈਨੂੰ ਕੋਈ ਡਰ ਨਹੀਂ। ਤੂੰ ਕਹਿੰਦਾ ਨਾ ਡਰਦਾ ਮਾਰਾ, ਮੇਰਾ ਘੰਟਾ ਡਰਦਾ ਤੁਹਾਡੇ ਤੋਂ, ਠੀਕ ਆ? ਕਿੱਥੇ ਮਰਜ਼ੀ ਤੇ ਕਦੋਂ ਮਰਜ਼ੀ ਟੱਕਰੀਂ ਮੈਨੂੰ ਆ ਕੇ। ਮੈਂ ਸਾਰੀਆਂ ਆਡੀਓ ਚਲਾਉਂਗਾ ਹੁਣ ਸਾਰੀਆਂ ਹੀ, ਫੇਰ ਪਤਾ ਲੱਗੂਗਾ ਕਿ ਕੌਣ ਸੱਚ ਬੋਲਦਾ ਤੇ ਕੌਣ ਝੂਠ ਬੋਲਦਾ, ਠੀਕ ਆ? ਤੂੰ ਕਹਿਣ ਡਿਆ ਨਾ ਮੈਂ ਤੈਨੂੰ ਮੈਸੇਜ ਕੀਤਾ ਸੀ, ਮੈਂ ਤੈਨੂੰ ਮੈਸੇਜ ਕੀਤਾ ਸੀ, ਮੈਂ ਠੋਕ ਕੇ ਕਹਿੰਦਾ ਕਿ ਹਾਂ ਤੈਨੂੰ ਮੈਸੇਜ ਕੀਤਾ ਸੀ। ਮੈਂ ਤੈਨੂੰ ਮੈਸੇਜ ਦੇ ਵਿੱਚ ਸੁਣ, ਮੈਂ ਤੈਨੂੰ ਕੀ ਕਿਹਾ ਸੀ। ਆਪ ਤੂੰ ਪਾ ਕੇ ਵੀਡੀਓ ਤੇ ਤੂੰ ਕਹਿਣ ਡਿਆ ਕਿ ਮੈਂ ਤਾਂ ਐ ਆ ਉਹ ਆ। ਬਈ ਸੱਚ ਦੱਸ ਲੋਕਾਂ ਨੂੰ ਸੱਚ। ਤੂੰ ਰਿਵਾਲਵਰ ਲੈ ਕੇ ਆਇਆ, ਉਹਨਾਂ ਨੂੰ ਨਾਲ ਲੈ ਕੇ ਆਇਆ ਜਾਂ ਨਹੀਂ ਆਇਆ, ਦੱਸ ਉਹਨਾਂ ਨੂੰ। ਹਾਂ ਮੈਂ ਕਰੂੰਗਾ ਭਰਾ, ਤੂੰ ਕਿਤੇ ਮੇਰੇ ਮਾਂ ਪਿਓ ਨੂੰ ਗਾਲਾਂ ਕੱਢੇਂਗਾ, ਮੈਂ ਰਿਕਾਰਡਿੰਗਾਂ ਕਰੂੰਗਾ।
ਮੈਂ ਪੈਸੇ ਮੰਗ ਰਿਹਾ ਸੀ ਕਿਸੇ ਤਰੀਕੇ ਦੇ ਨਾਲ ਵੀ ਤੂੰ ਭਾਈ ਇਹ ਪੈਸੇ ਮੋੜ ਦੇ, ਵੀ ਅਸੀਂ ਉਸਤਾਦ ਦੀ ਫੈਮਿਲੀ ਨੂੰ ਸਪੋਰਟ ਕਰਨੀ ਆ ਕਿਸੇ ਤਰ੍ਹਾਂ, ਵੀ ਅਸੀਂ ਉਹਦੀ ਲੜਕੀ ਨੂੰ ਬਾਹਰ ਭੇਜਣਾ, ਵੀ ਤੂੰ ਇਸੇ ਮੂੰਹ ਨੂੰ ਪੈਸੇ
ਤੁਸੀਂ ਯਾਰ ਮੰਗੋ, ਇੱਕ ਮਿੰਟ, ਤੂੰ ਕਹਿਣ ਡਿਆ ਨਾ ਕਿ ਅਸੀਂ ਤੇਰੇ ਤੋਂ ਪੈਸੇ ਮੰਗਦੇ ਸੀ। ਤੂੰ ਮੈਨੂੰ ਇਹ ਦੱਸ, ਤੁਹਾਡਾ ਸਟੈਂਡ ਕੀ ਆ ਕਿ ਪੈਸੇ ਮੰਗਣ ਦਾ? ਠੀਕ ਆ, ਤੁਸੀਂ ਕਹਿੰਦੇ ਨਾ ਪੈਸੇ ਲਾਏ, ਤੁਸੀਂ 2014 ਚ ਇਲਾਜ ਕਰਾਇਆ ਹਨਾ, ਤੁਸੀਂ 21 'ਚ ਜਾ ਕੇ ਮੇਰੇ ਤੋਂ ਪੈਸੇ ਮੰਗਣ ਡਏ ਆ। ਉਸ ਵੇਲੇ ਤੁਸੀਂ ਕਹਿਣ ਡਏ ਆ ਕਿ ਬਈ ਕਲੱਬ ਵਾਲਿਆਂ ਨੇ ਪੈਸੇ ਲਾਉਣੇ ਆ। ਹੁਣ ਤੂੰ ਕਿਹਾ ਨਾ ਕਿ 20,000 ਕਲੱਬ ਵਾਲਿਆਂ ਨੇ ਦਿੱਤਾ, ਹਨਾ? ਮੈਂ ਤਾਂ ਤੁਹਾਡੀ ਮਿੰਨਤ ਹੀ ਨਹੀਂ ਕੀਤੀ ਬਾਈ ਕਿ ਮੇਰਾ ਆਪਰੇਸ਼ਨ ਕਰਾਓ, ਨਾ ਮੇਰੇ ਮਾਪਿਆਂ ਨੇ ਤੁਹਾਨੂੰ ਕਿਹਾ ਸੀ। ਮੈਂ ਤਾਂ ਆਪਣੇ ਘਰ ਸੀ, ਉਸਤਾਦ ਗਿਆ ਮੇਰੇ ਕੋਲ ਕਿ ਨਹੀਂ ਪੈਸੇ ਲਾਉਣੇ ਆ ਅਸੀਂ, ਕਿ ਕਲੱਬ ਵੱਲੋਂ ਖੇਡਿਆ ਤੂੰ ਤਾਂ ਸੱਟ ਲੱਗੀ ਤੇਰੇ ਤੇ ਤੂੰ ਪੈਸੇ ਲਾਵਾਂਗੇ ਅਸੀਂ। ਮੈਂ ਤਾਂ ਤੁਹਾਨੂੰ ਉਧਰ ਵੀ ਇਹੀ ਗੱਲ ਕਹੀ ਕਿ ਬਾਈ ਕਿ ਮੇਰੇ ਤੋਂ ਪੈਸੇ ਹੈ ਨਹੀਂਗੇ। ਫੇਰ ਤੁਸੀਂ ਕਿਹੜੇ ਹਿਸਾਬ ਨਾਲ ਕਹੀ ਜਾਂਦੇ ਆ ਕਿ ਬਈ ਅਸੀਂ ਪੈਸੇ ਲਾ ਅਸੀਂ ਸਾਨੂੰ ਤੂੰ ਪੈਸਿਆਂ ਨੂੰ ਕਿਹਾ? ਮੈਂ ਕਿਹੜੇ ਵੇਲੇ ਤੁਹਾਨੂੰ ਕਹਿ ਦਿੱਤਾ? ਮੈਨੂੰ ਇੱਕ ਵਾਰੀ ਤਾਂ ਦੱਸੋ ਕਿਹੜੇ ਵੇਲੇ ਮੈਂ ਤੁਹਾਨੂੰ ਕਿਹਾ ਕਿ ਬਈ ਤੂੰ ਮੈਨੂੰ ਪੈਸੇ ਲਾਓ? ਤੁਸੀਂ ਦੱਸੋ ਮੈਨੂੰ, ਮੈਂ ਤੁਹਾਨੂੰ ਕਿੱਥੇ ਕਹਿ ਤਾ ਕਿ ਕਿਹੜਾ ਇੱਕ ਬੰਦਾ ਦੱਸ ਦਿਓ ਮੈਨੂੰ ਕਿ ਕਿਹੜੇ ਬੰਦੇ ਨੇ ਕਿਹਾ ਕਿ ਚੱਲ ਤੁਸੀਂ ਕਹਿੰਦੇ ਆ ਨਾ ਗਰਾਊਂਡ 'ਚ ਕਿੰਨੇ ਬੰਦੇ ਸੀ, ਗਿੰਦਾ ਹੋ ਗਿਆ, ਸੋਨੂ ਹੋ ਗਿਆ, ਜੀਤਾ ਹੋ ਗਿਆ, ਪੰਮਾ ਹੋ ਗਿਆ, ਕਿੰਨੇ ਬੰਦੇ ਗਰਾਊਂਡ 'ਚ ਆ, ਉਹਨਾਂ ਨੂੰ ਸਭ ਨੂੰ ਪਤਾ ਕਿ ਹਾਂ ਵੀ ਕੀ ਗੱਲ ਹੋਈ ਆ, ਕਿ ਕਿੰਨਾ ਕਿੰਨਾ ਨੂੰ ਪਤਾ ਕਿ ਹਾਂ ਕਿੰਨੇ ਪੈਸੇ ਲਾਏ ਆ ਜਾਂ ਕਿੰਨੇ ਨਹੀਂ ਲਾਏ, ਠੀਕ ਆ, ਉਹਨਾਂ ਨੂੰ ਸਭ ਨੂੰ ਪਤਾ। ਦੱਸੋ ਮੈਨੂੰ।
ਸਾਡੀ ਗੱਲ ਕਰ ਰਿਹਾ, ਉਹਦੇ ਕੋਲ ਉਹ ਕਿੰਨਾ ਕੁ ਵਿਹਲਾ ਹੋਊਗਾ? ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਕਿਸੇ ਦੀ ਗੱਲ ਕਰੀਏ ਜਾਂ ਅਸੀਂ ਕਿਸੇ ਦੀ ਬੁਰਾਈ ਕਰੀਏ ਜਾਂ।
ਬਾਈ ਮੈਂ ਵੀ ਤੇ ਵਿਹਲਾ ਨਹੀਂ ਹੈਗਾ, ਮੈਂ ਦਿਹਾੜੀਆਂ ਕਰਦਾ, ਠੀਕ ਆ। ਤੂੰ ਮੈਨੂੰ ਕਹਿਣ ਡਿਆ ਨਾ ਕਿ ਵਿਹਲਾ, ਕਿ ਤੂੰ ਅਸੀਂ ਵਿਹਲੇ ਨਹੀਂ ਹੈਗੇ। ਬਾਈ ਕਿਦੋਂ ਤੂੰ ਟੌਂਚ ਮਾਰੇਗਾ ਕਿਸੇ ਦੀ ਫੈਮਿਲੀ ਨੂੰ, ਠੀਕ ਆ, ਤੈਨੂੰ ਕੀ ਲੱਗਦਾ ਕਿ ਤੈਨੂੰ ਜਵਾਬ ਨਾ ਦਊਂਗਾ? ਮੈਂ ਆਪਣੇ ਜਵਾਕ ਦੀ ਫੋਟੋ ਪਾ ਦੇਵਾਂ ਇੱਧਰ, ਤੂੰ ਉੱਧਰ ਨਾਲ ਟੌਂਚ ਮਾਰਦਾ, ਮਾਰਦਾ ਜਾਂ ਨਹੀਂ ਮਾਰਦਾ? ਮੈਂ ਵੀਡੀਓ ਵੀ ਪਾਉਂਗਾ ਭਰਾ ਜੀ, ਇਹ ਸਾਰੀਆਂ ਗੱਲਾਂ ਕਰਕੇ ਮੈਂ ਵੀਡੀਓ ਪਾਉਂਗਾ। ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਹੁਣ ਰਿਕਾਰਡਿੰਗਾਂ ਚਾੜੂੰਗਾ ਸਾਰੀਆਂ।
ਮੁੱਦੇ ਮੈਂ ਸਾਰਿਆਂ ਨੂੰ
ਹਲੇ ਤੱਕ ਮੈਂ ਪਤਾ ਕਿਉਂ ਚੁੱਪ ਸੀ? ਕਿ ਲੋਕਾਂ ਨੂੰ ਨਾ ਪਤਾ ਲੱਗੇ ਕਿ ਤੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਠੀਕ ਆ, ਮੈਂ ਤਾਂ ਚੁੱਪ ਸੀ। ਹੁਣ ਮੈਂ ਸਾਰੀਆਂ ਰਿਕਾਰਡਿੰਗਾਂ ਚਾੜੂੰਗਾ WhatsApp ਦੀਆਂ। ਹੁਣ ਤੂੰ ਦੇਖ, ਤੂੰ ਇਹ ਗੱਲਾਂ ਇੰਨੀਆਂ ਇੰਨੀਆਂ ਕੀਤੀਆਂ ਨਾ, ਤੂੰ ਇਹ ਗੱਲਾਂ ਕਿਹੜੀਆਂ ਝੂਠ ਬੋਲਿਆ ਤੂੰ, ਇਹ ਸਾਰੀਆਂ ਗੱਲਾਂ ਹੁਣ ਪਤਾ ਲੱਗੂਗਾ ਕਿ ਕੌਣ ਸੱਚਾ ਸੀ।
ਠੀਕ ਹੈ, ਕਿਸੇ ਨਾਲ ਮੈਂ ਉਸਤਾਦ ਦੇ ਜਰੀਏ ਮੈਨੂੰ ਜਾਣਦਾ ਸੀ, ਉਸ ਜਰੀਏ ਅਕੋਰਡਿੰਗ ਮੇਰੇ ਨਾਲ ਗੱਲ।
ਅੱਛਾ, ਤੂੰ ਕਹਿਣ ਡਿਆ ਮੈਂ ਉਸਤਾਦ ਦੇ ਜਰੀਏ ਤੈਨੂੰ ਜਾਣਦਾ ਸੀ, ਹਨਾ? ਉਸਤਾਦ ਨੂੰ ਤਾਂ ਮੈਂ ਮਿਲਿਆ 2013 ਚ 14 ਚ ਜਾ ਕੇ। ਬਾਈ ਤੁਸੀਂ ਤਾਂ ਮੇਰੇ ਮਗਰ ਫਿਰਨ ਡਏ ਆ, ਤੁਸੀਂ 9000 10 ਦੇ ਕਦੋਂ ਦਾ ਮੈਂ kabaddi ਖੇਡਦਾ, ਮੈਂ ਤਾਂ ਤੇਰੇ ਤੋਂ ਕੋਈ ਸੀਨੀਅਰ ਰਹਿਣ ਵਾਲੇ ਹੈ। ਤੂੰ ਮੈਨੂੰ ਝੂਠ ਮਾਰਨ ਡਿਆ ਕਿ ਉਸਤਾਦ ਦੇ ਜਰੀਏ ਮਿਲਿਆ ਮੈਨੂੰ, ਹਨਾ? ਸਹੀ ਆ।
ਸਾਰੇ ਪਲੇਅਰ ਤੈਨੂੰ ਜਾਣਦੇ ਆ, ਨਾਮੀ ਪਲੇਅਰਾਂ ਦਾ ਤੂੰ ਨਾਮ ਲੈਣ ਡਿਆ ਹਨਾ, ਕਿਹੜਾ ਤੈਨੂੰ ਨਹੀਂ ਜਾਣਦਾ? ਨਾਲੇ ਸਾਨੂੰ ਸਾਡੀ ਕੀ ਲੋੜ ਪੈ ਗਈ ਵੀਡੀਓ ਬਣਾਉਣ ਦੀ, ਸਾਨੂੰ ਕਿਸੇ ਨੂੰ ਕਹਿਣ ਦੀ ਵੀ ਭਾਈ ਸਾਡੇ ਪੈਸੇ ਦੇ, ਸਾਡੇ ਪੈਸੇ ਦੀ ਅਸੀਂ ਆਪ ਲਵਾਂਗੇ, ਸਾਨੂੰ ਕੀ ਲੋੜ ਹੈ ਕਿਸੇ ਨੂੰ ਕਹਿਣ ਦੀ?
ਬਾਈ ਤੇਰੀਆਂ ਮਿੰਨਤਾਂ ਕੀਤੀਆਂ ਸੀ ਕਿਸੇ ਨੇ? ਮੈਨੂੰ ਇਹ ਦੱਸ ਵੀ ਤੇਰੀਆਂ ਮਿੰਨਤਾਂ ਕੀਤੀਆਂ ਸੀ ਕਿਸੇ ਨੇ ਕਿ ਹਾਂ ਬਈ ਤੂੰ ਮੇਰੇ ਤੇ ਪੈਸੇ ਲਾ?
ਮੇਰਾ
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਕਿ ਪੈਸੇ ਲਾ ਮੇਰੇ ਤੇ। ਮੈਨੂੰ ਇਹ ਤਾਂ ਦੱਸੋ ਮੈਂ ਤੁਹਾਨੂੰ ਕਿਹੜੇ ਵੇਲੇ ਕਿਹਾ ਕਿ ਮੈਂ ਤੁਹਾਨੂੰ, ਜਾਂ ਮੇਰੇ ਮਾਂ ਪਿਓ ਨੇ ਤੁਹਾਨੂੰ ਕਿਹਾ ਕਿ ਬਈ ਪੈਸੇ ਲਾਓ ਮੇਰੇ ਤੇ, ਸਾਡੇ ਜਵਾਕ ਦੇ, ਕਿ ਸਾਡੇ ਤੋਂ ਪੈਸੇ ਆ ਨਹੀਂ? ਮੈਂ ਤੈਨੂੰ ਇਹ ਗੱਲ ਕਹੀ ਸੀ ਕਿ ਮੇਰੇ ਮਾਂ ਪਿਓ ਕਹਿੰਦੇ ਆ ਕਿ ਨਹੀਂ ਪੈਸੇ ਲਾਉਣੇ ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂਗੇ, ਕਿਉਂਕਿ ਅਸੀਂ ਆਲਰੇਡੀ ਕੈਂਪ ਦੇ ਵਿੱਚ ਪੈਸੇ ਦੇਣ ਡਏ ਆ। ਬਾਈ ਮੈਂ ਵੀ ਤੈਨੂੰ ਇਹ ਗੱਲ ਕਹਿਣ ਡਿਆ ਕਿ ਕੈਂਪ ਦੇ ਵਿੱਚ ਸਾਰੇ ਆਪਦਾ ਹੀ ਖਾਂਦੇ ਆ, ਠੀਕ ਆ। ਫੇਰ ਤੂੰ ਕਿਹੜੀ ਗੱਲੋਂ ਮੈਨੂੰ ਕਿਹਾ ਕਿ ਅਸੀਂ ਤੈਨੂੰ ਸਾਂਭਿਆ, ਤੈਨੂੰ ਖਵਾਉਂਦੇ ਰਹੇ? ਫੇਰ ਤੂੰ ਕਿਹੜੇ ਹੱਕ ਨਾਲ ਮੈਨੂੰ ਇਹ ਗੱਲਾਂ ਰਿਕਾਰਡਿੰਗਾਂ ਦੇ ਵਿੱਚ ਕਹਿਣ ਡਿਆ ਸੀ ਕਿ ਅਸੀਂ ਤੈਨੂੰ ਖਵਾਉਂਦੇ ਰਹੇ?
ਹੁਣ ਆਹੀ ਚੀਜ਼ਾਂ ਮੈਂ ਸਾਰੀਆਂ ਬੋਲ ਕੇ ਵੀ ਪਾਉਂਗਾ, ਕਿੱਦਾਂ ਤੂੰ ਰਿਕਾਰਡਿੰਗ ਵੀਡੀਓ ਪਾਈ ਜਾਣਾ, ਮੈਂ ਪਾਉਂਗਾ, ਮੈਂ ਠੋਕ ਕੇ ਕਹਿਣਾ। ਫੇਰ ਤੁਸੀਂ ਭਰਾ ਜੀ ਥੱਲੇ ਪੇਜਾਂ ਤੇ ਚਲਵਾਉਣ ਡਏ ਆ ਕਿ ਦੁੱਲੇ ਨੂੰ ਗੈਂਗਸਟਰ ਦੀ ਧਮਕੀ। ਮੈਂ ਕਿਹੜੇ ਵੇਲੇ ਤੁਹਾਨੂੰ ਧਮਕੀ ਦਿੱਤੀ? ਤੂੰ ਤਾਂ ਮੇਰੀ ਧਮਕੀ ਵਾਲੀ ਵੀਡੀਓ ਪਾ ਦੇ ਭਰਾ ਨਾ, ਜੇ ਤੂੰ ਕਹਿਣਾ ਨਾ, ਇੱਕ ਵੀ ਰਿਕਾਰਡਿੰਗ ਮੇਰੀ ਪਾ ਦੇ ਕਿ ਮੈਂ ਤੈਨੂੰ ਧਮਕੀ ਦਿੱਤੀ ਆ, ਪਾ। ਠੋਕ ਕੇ ਕਹਿਣਾ ਮੈਂ, ਪਾ ਤੂੰ।
ਕਿਸੇ ਨਾਲ ਯਾਰੀ ਨਿਭਾਉਣੀ ਆ ਤੇ ਕਿੱਦਾਂ ਯਾਰੀ ਨਿਭਾਈ ਦੀ ਆ।
ਯਾਰੀਆਂ ਕਾਹਦੀਆਂ ਯਾਰੀਆਂ? ਤੂੰ ਕਹਿੰਦਾ ਨਾ ਕਿ ਕਿਸੇ ਨਾਲ ਯਾਰੀਆਂ ਨਿਭਾਈ ਦੀਆਂ। ਭਰਾ ਜੀ, ਕਦੋਂ ਬੰਦਾ ਮੂੰਹ, ਜਦੋਂ ਸੱਚੀ ਗੱਲ ਕਿਹੜਾ ਕਰਦਾ ਹੋਵੇ ਨਾ, ਉਹ ਤੁਹਾਨੂੰ ਚੁੱਭਦਾ ਹੁੰਦਾ, ਠੀਕ ਆ? ਉਹਨਾਂ ਯਾਰੀਆਂ ਨਹੀਂ ਨਿਭਦੀਆਂ ਹੁੰਦੀਆਂ। ਤੁਸੀਂ ਹੈਗੇ ਆਲੇ ਕਿ ਬਸ ਪਿਆਰ ਨਾਲ ਗੱਲ ਕਰ ਲਓ, ਕਿ ਬਸ ਅਗਲੇ ਦੇ ਉਹ ਕਰ ਲਓ। ਜਦੋਂ ਬੰਦਾ ਤੁਹਾਨੂੰ ਸੱਚੀ ਗੱਲ ਕਹੂਗਾ, ਤੁਹਾਨੂੰ ਉਹ ਚੁੱਭੂਗਾ ਬੰਦਾ।
ਮੈਂ ਚਾਹੁੰਦਾ ਨਹੀਂ ਸੀ ਲਾਈਵ ਹੋਣਾ, ਪਰ ਇਸ ਬੰਦੇ ਨੇ ਮਜਬੂਰ ਕੀਤਾ। ਪਰ ਮੈਂ ਆਪਣੇ ਫਰੈਂਡ ਨੂੰ ਵੀ ਵਿੱਚ ਐਡ ਕਰ ਸਕਦਾ, ਪੰਮੇ ਨੂੰ, ਪਰ ਮੈਨੂੰ ਲੱਗਦਾ ਉਹ ਥੋੜਾ ਬਿਜ਼ੀ ਆ ਕੰਮ ਕਰ ਕਰਕੇ, ਤੇ ਮੈਂ ਚਾਹੁੰਦਾ ਨਹੀਂ ਵੀ ਮੈਂ ਕਿਸੇ ਨੂੰ ਪ੍ਰੋਬਲਮ ਦੇ ਵਿੱਚ ਪਾਵਾਂ। ਉਹ ਇਹਦੇ ਨਾਲ ਮੇਰਾ ਪਰਸਨਲ ਮੈਟਰ ਸੀ। ਉਹ ਇਹ ਪਰਸਨਲ ਮੈਟਰ ਨੂੰ ਸੋਸ਼ਲ ਮੀਡੀਆ ਤੇ ਜਾਣ ਕੇ ਹੁਣ ਵਾਇਰਲ ਕਰ ਰਿਹਾ ਵੀ ਲੋਕੀ ਮੈਨੂੰ ਮਾੜਾ ਕਹਿਣਗੇ, ਠੀਕ ਆ। ਕੋਈ ਗੱਲ ਨਹੀਂ, ਜਿਹਨੇ ਮੈਨੂੰ ਮਾੜਾ ਕਹਿਣਾ ਮਾੜਾ ਕਹੋ, ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਮੈਂ ਕਿਹੋ ਜਿਹਾ ਹੈਗਾ, ਕਿਹੋ ਜਿਹਾ ਮੇਰਾ ਸੁਭਾਅ ਆ, ਤੇ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਉਹਦਾ ਨਾਮ ਕੀ ਆ, ਸਾਰਿਆਂ ਨੂੰ ਪਤਾ ਕਿਉਂਕਿ ਐਡਾ kabaddi ਦਾ ਸਟਾਰ ਪਲੇਅਰ ਰਹਿ ਚੁੱਕਿਆ ਵਾ, ਹਨਾ। ਮੈਨੂੰ ਤਾਂ ਚਲੋ ਨਾਂ ਪਤਾ ਨਹੀਂ ਉਹਦਾ ਕੀ ਨਾਮ ਆ ਉਹਦਾ। ਤੇ ਉਹਨੂੰ ਅਸੀਂ ਸੀਨੀਅਰ ਪਲੇਅਰ ਨੂੰ ਕਹਿਣਾ ਚਾਹੁੰਦੇ ਆ ਵੀਰੇ ਵੀ ਜੂਨੀਅਰ ਦੇ ਪੈਸੇ ਮੋੜ ਦੇ, ਠੀਕ ਆ।
ਮੇਰਾ ਨਾਂ ਨਹੀਂ ਪਤਾ।
ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਾਈ ਆ, ਪੈਸੇ ਲਾਏ ਆ। ਇੱਕ ਜੂਨੀਅਰ ਨੇ ਸੀਨੀਅਰ ਦਾ ਆਪਰੇਟ ਕਰਾਇਆ ਵਾ, ਠੀਕ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਪਲੇਅਰ ਨੂੰ ਜਿਹਦੇ ਕੋਲ ਕਹਿੰਦਾ ਮੈਂ ਇੰਟਰਨੈਸ਼ਨਲ ਲੈਵਲ ਤੇ ਖੇਡਿਆ, ਠੀਕ ਆ। ਤੇ ਮਾੜਾ ਚੰਗਾ ਟਾਈਮ ਹਰ ਇੱਕ ਤੇ ਆਉਂਦਾ ਰਹਿੰਦਾ, ਠੀਕ ਨਹੀਂ? ਪਰ ਹੁਣ ਤੂੰ ਲੋਕਾਂ ਨੂੰ ਦੱਸਣ ਡਿਆ ਵਾ ਵੀ ਉਹਨੂੰ ਪੁੱਛ ਲਿਓ, ਉਹਨੂੰ ਪੁੱਛ ਲਿਓ, ਮੇਰਾ ਨਾਮ ਕੀ ਸੀ, ਉਹ ਪਲੇਅਰ ਨੂੰ ਪੁੱਛ ਲਿਓ। ਤੂੰ ਆਪ ਹੀ ਦੱਸੀ ਜਾਂਦਾ ਵੀ ਤੇਰਾ ਨਾਮ ਕੀ ਸੀ, ਤੂੰ ਕੀ ਕੀਤਾ, ਕੀ ਨਹੀਂ ਕੀਤਾ, ਹਨਾ। ਤੇ ਚੰਗੀ ਤਰ੍ਹਾਂ ਮੇਰਾ ਭਰਾ ਦੱਸ, ਤੂੰ ਕੀ ਕੀਤਾ, ਤੂੰ ਨਹੀਂ ਕੀਤਾ, ਜਿਹੜੀਆਂ ਗੱਲਾਂ ਤੂੰ ਰੋਂਗ ਕਹਿ ਰਿਹਾ।
ਤੂੰ ਬਈ ਮੈਨੂੰ ਇੱਕ ਗੱਲ ਦੱਸ ਦੇ ਕਿ ਇਹਨਾਂ ਦੇ ਵਿੱਚ ਕੀ ਸੱਚ ਕਿਹਾ?
ਸ਼ੇਅਰ ਵੀ ਕਰ ਸਕਦਾ, ਮੈਂ ਸੁਣਾ ਵੀ ਸਕਦਾ।
ਇਹਦੇ ਵਿੱਚ ਤੂੰ ਕਿਹੜੀਆਂ ਚੀਜ਼ਾਂ ਸੱਚ ਕਹੀਆਂ, ਤੂੰ ਮੈਨੂੰ ਇੱਕ ਗੱਲ ਦੱਸ ਦੇ, ਠੀਕ ਆ? ਤੂੰ ਇੱਕ ਵੀ ਗੱਲ ਦੱਸ ਦੇ ਮੈਨੂੰ, ਸੱਚ ਕਹੀ ਤੂੰ ਕੋਈ? ਤੂੰ ਇੱਕ ਵੀ ਗੱਲ ਸੱਚ ਦੱਸ ਦੇ ਮੈਨੂੰ ਕਿ ਤੂੰ ਗੱਲਾਂ ਸੱਚ ਕਹੀਆਂ।